ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆ ਗਏ ਹਾਂ ਸਭ ਤੋਂ ਡਿਮਾਂਡ ਦੇ ਵਿੱਚ, ਸਭ ਤੋਂ ਡਿਮਾਂਡ ਦੇ ਵਿੱਚ ਆਰਟੀਕਲ ਨੇ। ਇਹ ਸਾਰੇ ਸੈੱਟ ਵਾਈਜ਼ ਆਪਣੇ ਕੋਲ ਆ ਚੁੱਕੇ ਨੇ। ਬਹੁਤ ਸੋਹਣੇ ਤੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਪ੍ਰਿੰਟ ਸੂਟਾਂ ਦੀ ਵੀਡੀਓ ਆ ਜਿਹਦੀ ਕਿ ਡਿਮਾਂਡ ਰਿਪੀਟ ਟੂ ਰਿਪੀਟ ਆ। ਸਾਰਾ ਸਟਾਕ ਨਿਊ, ਫਿਰ ਤੋਂ ਕੁਝ ਪੀਸ ਤਾਂ ਰਿਪੀਟ ਆ ਗਏ ਨੇ ਡਿਜ਼ਾਈਨ, ਕੁਝ ਨਿਊ ਐਡ ਆਨ ਹੋ ਗਏ ਨੇ। ਪਰ ਭੈਣਾਂ ਨੇ ਇੰਨਾ ਜ਼ਿਆਦਾ ਫੈਬਰਿਕ ਨੂੰ ਲਾਈਕ ਕੀਤਾ, ਜਿਨ੍ਹਾਂ ਨੇ ਦੋ ਦੋ ਸੂਟਾਂ ਦੇ ਆਰਡਰ ਕੀਤੇ ਸੀ, ਹੁਣ ਉਹਨਾਂ ਦੇ ਚਾਰ ਚਾਰ ਸੂਟਾਂ ਦੇ ਆਰਡਰ ਨੇ। ਇੰਨਾ ਜ਼ਿਆਦਾ ਜਾਣੀ ਕਿ ਪਸੰਦ ਕੀਤਾ ਇਹ ਫੈਬਰਿਕ ਨੂੰ। ਬਹੁਤ ਸੋਹਣੇ ਪ੍ਰਿੰਟ, ਪ੍ਰਿੰਟ ਵੀ ਇੱਕ ਤੋਂ ਇੱਕ ਆਇਆ ਸੀ ਇਹਨਾਂ ਦੇ ਵਿੱਚ, ਬਹੁਤ ਸੋਹਣੇ ਪ੍ਰਿੰਟ ਸੀ। 750 ਰੁਪਈਆ ਇਹਨਾਂ ਦਾ ਪ੍ਰਾਈਸ ਆ। ਦੋ ਸੂਟ ਜੇ ਤੁਸੀਂ ਮੰਗਵਾਉਂਦੇ ਹੋ ਤਾਂ ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਹੋਣਗੇ। ਜੇ ਤੁਸੀਂ ਸਿੰਗਲ ਸੂਟ ਮੰਗਾਓਗੇ ਤਾਂ 50 ਰੁਪਏ ਐਕਸਟਰਾ ਚਾਰਜਿਸ ਤੁਹਾਨੂੰ ਦੇਣੇ ਪੈਣਗੇ। ਬਾਕੀ ਲਗਾਤਾਰ ਆਪਣੇ ਕੋਰੀਅਰਸ ਲੱਗ ਰਹੇ ਨੇ, ਜਿਵੇਂ ਜਿਵੇਂ ਵੀਡੀਓਜ਼ ਪੈ ਰਹੀਆਂ ਨੇ, ਜਿਵੇਂ ਜਿਵੇਂ ਮਤਲਬ ਕਿ ਆਰਡਰ ਆ ਰਹੇ ਨੇ, ਨਾਲ ਦੀ ਨਾਲ ਆਪਾਂ ਕੋਰੀਅਰ ਡਿਸਪੈਚ ਕਰ ਰਹੇ ਹਾਂ। ਕਈ ਭੈਣਾਂ ਐਂ ਡਰ ਜਾਂਦੀਆਂ ਨੇ ਕਿ ਦੀਦੀ ਕਈ ਵਾਰੀ ਅਸੀਂ ਆਰਡਰ ਕੀਤੇ ਆ ਤੇ ਸਾਡੇ ਸੂਟ ਘਰ ਤੱਕ ਪਹੁੰਚਦੇ ਹੀ ਨਹੀਂ ਹੈਗੇ, ਮੁੜ ਕੇ ਫੋਨ ਚੱਕਣਾ ਬੰਦ ਕਰ ਦਿੰਦੇ ਨੇ। ਇਦਾਂ ਦੀ ਗੱਲ ਨਹੀਂ ਹੁੰਦੀ ਜੀ। ਮੈਂ ਤਾਂ ਹਮੇਸ਼ਾ ਤੁਹਾਨੂੰ ਕਹਿੰਦੀ ਆ, ਹੁੰਦਾ ਇਹ ਨਹੀਂ ਹੈਗਾ ਕਿ ਫਰਾਡ ਹੁੰਦਾ ਨਹੀਂ, ਹੱਦ ਤੋਂ ਵੱਧ ਹੁੰਦਾ ਵਾ। ਪਰ ਆਪਣਾ ਘਰ ਦੇ ਵਿੱਚ ਹੀ ਮੇਰੀ ਤਾਂ ਬੁਟੀਕ ਆ ਤੇ ਘਰ ਦੇ ਵੀ ਮੈਂ ਤਾਂ ਮਾੜੀ ਮੋਟੀ ਜੋ ਵੀ ਸ਼ਾਰਟਸ ਵਗੈਰਾ ਬੱਚਿਆਂ ਦੇ ਸਾਰੇ ਮੈਂ ਪਾਉਂਦੀ ਰਹਿੰਦੀ ਆ। ਬਾਕੀ ਸ਼ਾਪ ਤੇ ਆ ਕੇ ਵੀ ਲੈਣਾ ਚਾਹੁੰਦੇ ਹੋ, ਸ਼ਾਪ ਤੇ ਆ ਕੇ ਵੀ ਲੈ ਸਕਦੇ ਹੋ। ਤੇ ਬਾਕੀ ਜਦੋਂ ਵੀ ਤੁਸੀਂ ਆਰਡਰ ਦਓਗੇ, 3 ਤੋਂ 4 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਸੂਟ ਤੁਹਾਡੇ ਤੱਕ ਹਰ ਹਾਲ ਦੇ ਵਿੱਚ ਪਹੁੰਚੂਗਾ। ਇਸ ਲਈ ਜਿਹੜੀਆਂ ਭੈਣਾਂ ਡਰਦੀਆਂ ਨੇ ਕਿ ਹਾਂਜੀ ਦੀਦੀ ਅਸੀਂ ਆਰਡਰ ਕਰੀਏ, ਹੋਰ ਸਾਡਾ ਸੂਟ ਨਾ ਆਵੇ, ਫਿਰ ਘਰੋਂ ਵੀ ਗਾਲਾਂ ਪੈਂਦੀਆਂ ਨੇ ਹਨਾ, ਵੀ ਜਦੋਂ ਆਪਾਂ ਪੇਮੈਂਟ ਕਿਸੇ ਨੂੰ ਕਰ ਦਈਏ ਤੇ ਮੁੜ ਕੇ ਅਗਲਾ ਫੋਨ ਚੱਕਣਾ ਹੀ ਬੰਦ ਕਰ ਦਿੰਦਾ। ਇਹ ਚੀਜ਼ਾਂ ਹੁੰਦੀਆਂ ਜ਼ਰੂਰ ਨੇ, ਪਰ ਜਦੋਂ ਵੀ ਤੁਸੀਂ ਮੈਨੂੰ ਆਰਡਰ ਦਓਗੇ, ਬੇਫਿਕਰ ਹੋ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਤੇ ਘਰ ਬੈਠੇ ਤੁਸੀਂ ਆਪਣੇ ਸੂਟਾਂ ਨੂੰ ਮੰਗਵਾ ਸਕਦੇ ਹੋ। ਸੋ ਅੱਜ ਦੀ ਵੀਡੀਓ ਜਿੰਨੀ ਵੀ ਰਹੂਗੀ, ਸਾਰੀ ਰਹੂਗੀ ਲੇਟੈਸਟ ਪ੍ਰਿੰਟਾਂ ਦੇ ਉੱਪਰ। ਬਹੁਤ ਸੋਹਣੀ ਕਲੈਕਸ਼ਨ ਪ੍ਰਿੰਟ ਸੂਟਾਂ ਦੀ ਸੁਪਰ ਕਲੈਕਸ਼ਨ ਲੈ ਕੇ ਆਈ ਹਾਂ। ਲਾਸਟ ਵੀਡੀਓ ਆ, ਇਸ ਤੋਂ ਬਾਅਦ ਵੀਡੀਓ ਮੈਂ ਹਮੇਸ਼ਾ ਹੀ ਵੈਸੇ ਤਾਂ ਕਹਿੰਨੀ ਆ, ਪਰ ਤੁਸੀਂ ਨਹੀਂ ਛੱਡਦੇ ਜੀ, ਲਿਆਓ ਲਿਆਓ, ਜੋ ਵੀ ਫਿਰ ਹੁੰਦਾ ਪਿੱਛੋਂ ਫੇਰ ਇਕੱਠਾ ਕਰਕੇ ਲੈ ਕੇ ਆਉਂਦੇ ਆ। ਸੋ ਆਪਣੇ ਕੋਲ ਪ੍ਰਿੰਟ ਯਾਨੀ ਕਿ ਹੈ ਇੰਨੇ ਹੀ ਆ, ਇਸ ਤੋਂ ਇਲਾਵਾ ਸ਼ਾਪ ਦੇ ਵਿੱਚ ਕੁਝ ਵੀ ਨਹੀਂ ਹੈਗਾ। ਸੋ ਇਹ ਵੀਡੀਓ ਪੈਣ ਸਾਰ sold out ਹੋ ਜਾਂਦੇ ਨੇ। ਬਸ ਤੁਸੀਂ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਪੇਮੈਂਟ ਕਰਕੇ ਆਪਣੇ ਸੂਟਾਂ ਨੂੰ ਬੁੱਕ ਕਰਵਾ ਲਿਓ। ਹੋਲਡ ਤੇ ਨਾ ਰਖਵਾਇਓ। ਹੋਲਡ ਵਾਲੇ ਸੂਟ ਅਸੀਂ ਨਹੀਂ ਹੁਣ ਰੱਖ ਰਹੇ ਹੈਗੇ, ਕਿਉਂਕਿ ਜਦੋਂ ਕਿਸੇ ਵੀ ਭੈਣ ਦੀ ਪੇਮੈਂਟ ਆਉਂਦੀ ਆ, ਨਾਲ ਦੀ ਨਾਲ ਉਹਨਾਂ ਨੂੰ ਦੇਈ ਜਾਂਦੇ ਆ। ਇਹ ਨਾ ਕਿਹੋ ਦੀਦੀ ਅੱਧਾ ਘੰਟਾ, ਘੰਟਾ। ਕਈ ਭੈਣਾਂ ਤਾਂ ਅੱਧਾ ਘੰਟਾ, ਘੰਟਾ ਕਹਿ ਕੇ ਬਾਅਦ ਚੋਂ ਦੂਸਰਾ ਦਿਨ ਹੋ ਜਾਂਦਾ, ਫਿਰ ਕਹਿ ਦਿੰਦੀਆਂ ਨੇ ਚਲੋ ਦੀਦੀ ਹੁਣ ਤੁਸੀਂ ਇਹ ਸੋਲਡ ਕਰ ਦਿਓ, ਜਦ ਤੱਕ ਦੂਜਿਆਂ ਨੂੰ ਵੀ ਜਵਾਬ ਦੇ ਚੁੱਕੇ ਹੁੰਦੇ ਆ। ਸੋ ਇਦਾਂ ਦਾ ਕੁਝ ਨਹੀਂ ਹੋਣਾ ਜੀ, ਨਾਲ ਦੀ ਨਾਲ ਪੇਮੈਂਟ ਕਰਕੇ ਆਪਣੇ ਸੂਟ ਫਟਾਫਟ ਆਰਡਰ ਕਰ ਸਕਦੇ ਹੋ ਤੇ ਆਪਣੇ ਬੁਕਿੰਗ ਕਰਵਾ ਸਕਦੇ ਹੋ।
ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਬਹੁਤ ਹੀ ਸੋਹਣੀ, ਬਹੁਤ ਹੀ ਸੁਪਰ ਕਲੈਕਸ਼ਨ ਆ। ਆ ਲਓ, ਸ਼ਰਟ ਦਾ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣੀ ਸ਼ਰਟ ਆ। ਨਾਲ ਹੈਗੀ ਆ ਸੇਮ ਬਾਟਮ, ਪਲੇਨ ਬਾਟਮ ਮਿਲੂਗੀ, ਬਹੁਤ ਹੀ ਸੋਹਣੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ। ਕੱਪੜੇ ਬਾਰੇ ਮੈਨੂੰ ਦੱਸਣ ਦੀ ਲੋੜ ਨਹੀਂ, ਜਿਹੜੀਆਂ ਭੈਣਾਂ ਤੱਕ ਪਹੁੰਚਿਆ ਪਲੀਜ਼ ਕਮੈਂਟ ਕਰਕੇ ਜਰੂਰ ਇਹ ਕੱਪੜੇ ਬਾਰੇ ਦੱਸਿਓ ਤਾਂ ਕਿ ਜਿਹੜੀਆਂ ਨਵੀਆਂ ਭੈਣਾਂ ਜੁੜ ਰਹੀਆਂ ਉਹ ਇਹ ਫੈਬਰਿਕ ਬਾਰੇ ਜਾਣ ਸਕਣ, ਜਿਨ੍ਹਾਂ ਭੈਣਾਂ ਤੱਕ, ਜਿਨ੍ਹਾਂ ਘਰਾਂ ਤੱਕ ਇਹ ਸੂਟ ਪਹੁੰਚ ਗਏ ਨੇ। ਬਹੁਤ ਸੋਹਣੇ ਸਾਰੇ ਬ੍ਰਾਂਡ ਦੇ ਆਰਟੀਕਲ ਨੇ, ਫੈਬਰਿਕ ਬਹੁਤ ਹੀ ਜ਼ਿਆਦਾ ਫਾਈਨ ਆ। ਸਾਰੇ ਹਜ਼ਾਰ ਹਜ਼ਾਰ ਵਾਲੇ ਸੂਟ ਆ ਜਿਹੜੇ 750 ਦੇ ਵਿੱਚ ਰਿਪੀਟ ਟੂ ਰਿਪੀਟ ਆਪਾਂ ਲੈ ਕੇ ਆ ਰਹੇ ਹਾਂ, ਜਿਨ੍ਹਾਂ ਦੀ ਡਿਮਾਂਡ ਰੋਕੀ ਨਹੀਂ ਰਹੀ ਹੈਗੀ। ਆ ਲਓ ਜੀ, ਇਹਦੇ ਵਿੱਚ ਕਈ ਤਾਂ ਮਿਲਣਗੇ ਤੁਹਾਨੂੰ ਮੈਚਿੰਗ ਬਾਟਮਸ ਦੇ ਨਾਲ, ਕਈ ਰਹਿਣਗੇ ਆਲ ਓਵਰ। ਜਿਵੇਂ ਆਹ ਵਾਲਾ ਆਰਟੀਕਲ ਹੈ ਜਿਹੜਾ, ਇਹ ਆਲ ਓਵਰ ਆ, ਇਹ ਆਲ ਓਵਰ ਰਹੂਗਾ ਪ੍ਰਿੰਟ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਊਗਾ ਬਸ ਫਟਾਫਟ ਸਕਰੀਨਸ਼ਾਟ ਲੈ ਲਓ ਤੇ WhatsApp ਕਰ ਦਿਓ। ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ, ਬਹੁਤ ਸੋਹਣੀ ਕਲੈਕਸ਼ਨ ਆ। ਤੇ ਪਲੀਜ਼ 5-7 ਸੂਟਾਂ ਦੀ ਚੁਆਇਸ ਰੱਖਿਆ ਕਰੋ, ਤਾਂ ਮਸਾਂ 2 ਸੂਟ ਤੁਹਾਨੂੰ ਮਿਲਣੇ ਨੇ ਜੇ 5-7 ਸੂਟਾਂ ਦੇ ਸਕਰੀਨਸ਼ਾਟ ਲੈ ਕੇ ਰੱਖੋਗੇ। ਜੇ 2 ਸੂਟਾਂ ਦੇ ਹੀ ਲਓਗੇ ਤਾਂ ਉਹ ਚੋਂ ਇੱਕ ਅੱਧਾ ਸੇਲ ਹੀ ਮਿਲੂਗਾ, ਕਿਉਂਕਿ ਵੀਡੀਓ ਪੈਣ ਸਾਰ sold out ਤੇ ਕਲੀਅਰ ਹੋਣਾ ਹੈ। ਸਟਾਕ ਬਹੁਤ ਹੀ ਜ਼ਿਆਦਾ ਡਿਮਾਂਡ ਤੇ ਹੈ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ। ਉਹਨਾਂ ਭੈਣਾਂ ਨੂੰ ਪਤਾ ਜਿਨ੍ਹਾਂ ਨੂੰ ਸੋਲਡ ਆਊਟ ਦੇ ਮੈਸੇਜ ਜਾ ਚੁੱਕੇ ਆ ਜਦੋਂ ਪਿਛਲੀ ਵਾਰ ਵੀਡੀਓ ਪਈ ਸੀਗੀ। ਪ੍ਰਿੰਟ ਇੱਕ ਤੋਂ ਇੱਕ ਆ, ਡਿਜ਼ਾਈਨ ਇੱਕ ਤੋਂ ਇੱਕ ਆ, ਬਹੁਤ ਸੋਹਣੀ ਤੇ ਫੈਬਰਿਕ ਦਾ ਤਾਂ ਪੁੱਛੋ ਹੀ ਨਾ, ਇੰਨਾ ਵਧੀਆ, ਇੰਨਾ ਫਾਈਨ ਫੈਬਰਿਕ ਆ। ਜਿਹੜੇ ਮਰਜ਼ੀ ਜਾਣੀ ਕਿ ਤੁਸੀਂ ਕਲਰ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲਓ, ਬਹੁਤ ਸੋਹਣੇ। ਜਿਵੇਂ ਅੱਗੇ ਹੁਣ ਮੌਸਮ ਚੇਂਜ ਹੋਇਆ, ਇਹ ਵਾਲੇ ਖਿਲਮੇ ਜਿਹੇ ਕਲਰ ਇੰਨੇ ਸੋਹਣੇ ਲੱਗਣੇ ਆ ਨਾ ਪਾਏ ਹੋਏ, ਤੁਸੀਂ ਗੱਲਾਂ ਹੀ ਛੱਡ ਦਿਓ, ਜਾਣੀ ਕਿ ਬਹੁਤ ਸੋਹਣੀਆਂ ਚੀਜ਼ਾਂ ਨੇ ਇਹ। ਬਸ ਫਟਾਫਟ ਇਹ ਨਾ ਸੋਚੋ ਵੀ ਇਹ ਗਰਮੀਆਂ ਵਾਲੇ ਸੀ, ਗਰਮੀਆਂ ਵਾਲੇ ਨਹੀਂ ਜੀ, ਬਹੁਤ ਹੀ ਵਧੀਆ ਸੁਪੀਰੀਅਰ ਫੈਬਰਿਕ ਆ। ਜਿਵੇਂ ਮਰਜ਼ੀ ਜੇ ਜਿਵੇਂ ਫੋਰਨ ਚ ਭੈਣਾਂ ਲਾਈਨਿੰਗ ਲਵਾ ਕੇ ਬਣਾਉਂਦੀਆਂ ਨੇ, ਤਾਂ ਲਾਈਨਿੰਗ ਲਵਾ ਕੇ ਜੇ ਸੂਟ ਬਣਨਗੇ ਨਾ, ਇੰਨੀ ਜ਼ਿਆਦਾ ਗ੍ਰੇਸਫੁਲ ਦੁਪੱਟਿਆਂ ਦੇ ਤਿਆਰ ਹੋਣਗੇ। 25-2500 ਦਾ ਸੂਟ ਇਹੀ, 700 ਵਾਲਾ ਸੂਟ 25-2500 ਦਾ ਬਣ ਜਾਣਾ ਜਦੋਂ ਇਹ ਸੂਟਾਂ ਨੇ ਰੈਡੀ ਹੋਣਾ। ਬਹੁਤ ਹੀ ਵਧੀਆ ਸਾਰੇ ਤਰ੍ਹਾਂ ਦੇ ਕਲਰ, ਲਾਈਟ ਡਾਰਕ ਹਰ ਤਰ੍ਹਾਂ ਦਾ ਕਲਰ ਮਿਲੂਗਾ। ਬਸ ਸਕਰੀਨਸ਼ਾਟ ਨਾ ਪਲੀਜ਼ ਥੋੜਾ ਜਿਹਾ ਕਲੀਅਰ ਲਿਓ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ। ਕਈ ਵਾਰੀ ਪਿਕ ਆਪਣੀ ਕਲੀਅਰ ਨਹੀਂ ਆਉਂਦੀ ਹੈਗੀ, ਪਲੀਜ਼ ਕਾਲਸ ਨਾ ਕਰਿਓ, ਉਹ ਵੀ ਮੈਂ ਬਾਰ-ਬਾਰ ਕਹਿ ਰਹੀ ਹਾਂ। ਮੈਸੇਜ ਤੁਹਾਨੂੰ ਰਿਪਲਾਈ ਜ਼ਰੂਰ ਆਊਗਾ ਜਦੋਂ ਵੀ ਅਸੀਂ ਦੇਖਾਂਗੇ ਮੈਸੇਜ, ਵਾਰੀ-ਵਾਰੀ ਰਿਪਲਾਈ ਕਰਦੇ ਆ ਨੀਚੇ ਤੋਂ ਲੈ ਕੇ ਉੱਪਰ ਨੂੰ। ਸੋ ਰਿਪਲਾਈ ਤੁਹਾਨੂੰ ਜ਼ਰੂਰ ਮਿਲੂਗਾ ਮੈਸੇਜ ਦਾ। ਐਦਾਂ ਨਾ ਕਰਿਆ ਕਰੋ ਕਿ ਇਹ ਸੋਚ ਲੈਂਦੇ ਹੋ ਵੀ ਸ਼ਾਇਦ ਦੀਦੀ ਨੇ ਦੇਖਿਆ ਨਹੀਂ ਤਾਂ ਅਸੀਂ ਕਾਲ ਕਰ ਲੈਂਦੇ ਹਾਂ। ਕਾਲ ਸ਼ਾਮ ਦੇ ਟਾਈਮ ਤਾਂ ਬਿਲਕੁਲ ਵੀ ਨਾ ਕਰਿਆ ਕਰੋ ਭੈਣੋ, ਪਲੀਜ਼ ਰਿਕੁਐਸਟ ਹੀ ਆ। ਆ ਲਓ, ਇਹ ਹੈਗਾ ਲਵੈਂਡਰ ਸ਼ੇਡ ਦੇ ਉੱਪਰ, ਇਹਦੇ ਕਲਰ ਬਹੁਤ ਮਿੱਠੇ ਪਿਆ। ਆ ਹੈਗਾ ਪਿਸਤਾ ਗ੍ਰੀਨ, ਜਿਹੜਾ ਆਪਾਂ ਪਹਿਲਾਂ ਖੋਲਿਆ, ਇਹ ਪਿਸਤਾ ਗ੍ਰੀਨ ਕਲਰ ਆ। ਦੋਨੇ ਪਿਛਲੀ ਵਾਰ ਇਹਦੇ ਲਾਈਟ ਕਲਰ ਪੂਰੇ ਸੁਪਰ ਹਿੱਟ ਰਹੇ ਆ ਡਿਜ਼ਾਈਨ ਦੇ, ਹੁਣ ਇਹ ਦੋ ਨਿਊ ਕਲਰਾਂ ਉੱਤੇ ਫੇਰ ਆ ਗਿਆ। ਆ ਲਓ ਜੀ, ਜਿੰਨੇ ਮਰਜ਼ੀ ਸੂਟ ਮੰਗਵਾਓ, ਦੋ ਮੰਗਾਓ, ਚਾਰ ਮੰਗਾਓ, ਪੰਜ ਪੰਜ ਸੂਟ, ਸੱਤ ਸੱਤ ਸੂਟਾਂ ਦੇ ਆਰਡਰ ਤਾਂ ਆਰਾਮ ਦੇ ਨਾਲ ਜਾਣੇ ਨੇ, ਕਿਉਂਕਿ ਮੈਨੂੰ ਪਤਾ ਬਹੁਤ ਵਿਚਾਰੀਆਂ ਭੈਣਾਂ, ਮੈਂ ਬੁੱਧਵਾਰ ਦਾ ਉਹਨਾਂ ਨੂੰ ਕਿਹਾ ਹੋਇਆ ਸੀ, ਪਰ ਵੀਡੀਓ ਪੈਣ ਨੂੰ ਲੇਟ ਹੋ ਗਿਆ, ਸੈਟਰਡੇ ਹੋ ਗਿਆ ਅੱਜ ਤੇ ਲੇਟ ਆ ਰਹੀ ਹੈ ਵੀਡੀਓ, ਮੰਡੇ ਤੋਂ ਵੇਟ ਕਰਨ ਲੱਗੀਆਂ ਹੋਈਆਂ ਨੇ। ਆ ਲਓ, ਇੱਕ ਤੋਂ ਇੱਕ ਡਿਜ਼ਾਈਨ ਆ, ਇੱਕ ਤੋਂ ਇੱਕ ਕਲਰ ਆ, ਬਹੁਤ ਸੋਹਣੀ ਸੁਪਰ ਹਿੱਟ ਕਲੈਕਸ਼ਨ ਆ। ਆ ਲਓ ਜੀ, ਦੇਖੋ ਡਿਜ਼ਾਈਨ, ਬਹੁਤ ਸੋਹਣੀ ਡਿਜ਼ਾਈਨਿੰਗ ਆ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਆ। ਨਾਲ ਹੈਗੀਆਂ ਸੇਮ ਬਾਟਮਸ। ਆਹ ਡਿਜ਼ਾਈਨ ਵੀ ਬਹੁਤ ਸੁਪਰ ਹਿੱਟ ਚੱਲ ਰਿਹਾ। ਇਹ ਹੁਣ ਜਿਹੜੀ ਨਿਊ ਲਾਂਚ ਹੋ ਰਹੀ ਹੈ ਟੈਬੀ, ਉਹਦੇ ਉੱਪਰ ਵੀ ਆ ਰਿਹਾ। ਹਰ ਫੈਬਰਿਕ ਦੇ ਉੱਪਰ ਇਹ ਡਿਜ਼ਾਈਨ ਆ ਚੁੱਕਿਆ। ਇਹ ਆਲ ਓਵਰ ਆ 5 ਮੀਟਰ, ਜਿਹੜੀ ਮੈਚਿੰਗ ਮਿਲੂਗੀ ਉਹ 2.5 2.5 ਦੀ ਕੱਟ ਰਹੂਗੀ। ਜਿਹੜਾ ਰਹੂਗਾ ਜੀ ਆਲ ਓਵਰ, ਉਹ ਰਹੂਗਾ 5 ਮੀਟਰ ਦੀ ਕੱਟ ਦੇ ਨਾਲ। ਆ ਲਓ, ਬਲੈਕ ਕਲਰ ਆ, ਬਹੁਤ ਸੋਹਣਾ, ਬਹੁਤ ਪਿਆਰਾ। ਇਹਦੇ ਵਿੱਚ ਕਲਰ ਦੋ ਤਿੰਨ ਮਿਲ ਜਾਣਗੇ ਤੁਹਾਨੂੰ। ਆ ਲਓ, ਇਹ ਮੈਚਿੰਗ ਆ, ਮੈਂ ਖੁਦ ਨਹੀਂ ਹਜੇ ਦੇਖਿਆ ਹੈਗਾ, ਸਾਰਾ ਜਿਵੇਂ ਵੀ ਆਇਆ ਉਵੇਂ ਸੇਮ ਤੁਹਾਡੇ ਸਾਹਮਣੇ ਹੀ ਖੁੱਲ ਰਿਹਾ ਵਾ ਸਾਰਾ ਫੈਬਰਿਕ। ਆ ਲਓ, ਦੇਖੋ ਕਿੰਨਾ ਪਿਆਰਾ, ਕਿੰਨਾ ਮਿੱਠਾ ਪਿਆਰਾ ਜਿਹਾ ਕਲਰ ਆ, ਲਾਈਟ ਜਿਹਾ ਗ੍ਰੇ ਕਲਰ ਆ, ਸੇਮ ਰਹੂਗੀ ਨਾਲ ਇਹਦੇ ਬਾਟਮ। ਜਿਹੜੀਆਂ ਭੈਣਾਂ ਨੇ ਦੁਪੱਟੇ ਨਾਲ ਲਗਵਾ ਕੇ, ਪਿਛਲੀ ਵਾਰ ਕਈ ਭੈਣਾਂ ਦੇ ਦੁਪੱਟੇ ਨਾਲ ਲਗਵਾ ਕੇ ਕੋਰੀਅਰ ਹੋਏ ਨੇ, ਸੋ ਜਿਹੜੀਆਂ ਭੈਣਾਂ ਨਾਲ ਦੁਪੱਟੇ ਰੈਡੀ ਕਰਵਾਉਣਾ ਚਾਹੁੰਦੀਆਂ, ਤੁਸੀਂ ਦੁਪੱਟੇ ਰੈਡੀ ਕਰਵਾ ਸਕਦੇ ਹੋ। ਸਟਿਚਿੰਗ ਕਰਵਾਉਣੀ ਹੈ ਤਾਂ ਸਟਿਚਿੰਗ ਵੀ ਕਰਵਾ ਸਕਦੇ ਹੋ, ਸਟਿਚਿੰਗ ਕਰਵਾ ਕੇ ਪੂਰੇ ਪ੍ਰੋਪਰ ਰੈਡੀ ਕਰਵਾ ਕੇ ਵੀ ਲੈ ਸਕਦੇ ਹੋ। ਆ ਲਓ, ਇਹ ਹੈਗਾ ਫਰੋਜ਼ੀ ਸ਼ੇਡ ਜੀ, ਬਲੂ, ਬੇਬੀ ਬਲੂ ਫਰੋਜ਼ੀ ਜਿਹਾ ਸ਼ੇਡ ਆ, ਬਹੁਤ ਸੋਹਣਾ, ਬਹੁਤ ਪਿਆਰਾ। ਡਿਜ਼ਾਈਨਿੰਗ ਚੈੱਕ ਕਰੋ, ਡਿਜ਼ਾਈਨਿੰਗ ਸੁਪਰ ਹਿੱਟ ਆ, ਇੱਕ ਇੱਕ ਪੀਸ ਦੀ ਡਿਜ਼ਾਈਨਿੰਗ ਪੂਰੀ ਸੁਪਰ ਹਿੱਟ ਆ, ਕੋਈ ਵੀ ਪੀਸ ਨਹੀਂ ਛੱਡਣ ਵਾਲਾ ਹੈਗਾ। ਤਾਂ ਹੀ ਕਹਿੰਦੀ ਆ ਵੱਧ ਸੂਟਾਂ ਦੀ ਚੁਆਇਸ ਰੱਖਿਓ। ਕੋਈ ਵੀ ਸੂਟ ਜਾਂ ਕੋਈ ਵੀ ਪ੍ਰਿੰਟ ਇਹ ਨਹੀਂ ਹੈਗਾ ਕਿ ਆਪਾਂ ਕਹਿ ਦਈਏ ਇਹ ਨਹੀਂ ਲੈਣਾ ਜੀ, ਅਸੀਂ ਤਾਂ ਆਹੀ ਲੈਣਾ। ਇੱਕ ਇੱਕ ਪ੍ਰਿੰਟ ਦੇਖੋ ਜਿਹੜਾ ਵੀ ਖੁੱਲੂਗਾ, ਬਹੁਤ ਸੋਹਣਾ ਪ੍ਰਿੰਟ ਆ। ਆ ਲਓ, ਅਸੀਂ ਆਪਦੇ ਯਾਨੀ ਪੂਰੀ ਕੁਆਂਟੀਟੀ ਲਿਆਂਦੀ ਆ, ਰੁਕਣੀ ਇਹ ਵੀ ਨਹੀਂ ਹੈਗੀ, ਪਤਾ ਵਾ, ਕਿਉਂਕਿ ਡਿਮਾਂਡ ਹੀ ਹੱਦ ਤੋਂ ਵੱਧ ਆ। ਨਹੀਂ ਤਾਂ ਪ੍ਰਿੰਟਿੰਗ ਬਿਲਕੁਲ ਹੁਣ ਰੋਕਤੀ ਸੀ, ਪਿਛਲੀ ਵਾਰ ਲਾਸਟ ਵੀਡੀਓ ਕਹਿ ਕੇ ਪਾਈ ਸੀ, ਪਰ ਭੈਣਾਂ ਦੀ ਡਿਮਾਂਡ ਤੇ ਆਹ ਪ੍ਰਿੰਟ ਦੁਬਾਰਾ ਆ ਗਿਆ ਜੀ। ਜਿਹੜੀਆਂ ਵੀ ਭੈਣਾਂ ਰਹਿ ਗਈਆਂ ਸੀ ਜਾਂ ਜਿਨ੍ਹਾਂ ਨੂੰ ਸੋਲਡ ਆਊਟ ਦੇ ਮੈਸੇਜ ਆਏ ਸੀ, ਤੁਸੀਂ ਹੁਣ ਦੁਬਾਰਾ ਆਰਡਰ ਕਰ ਸਕਦੇ ਹੋ। ਇਹਦੇ ਦੋਨੇ ਕਲਰ ਰਿਪੀਟ ਦੇ ਵਿੱਚ ਆ ਚੁੱਕੇ ਨੇ, ਪਿੰਕ ਵੀ, ਪੀਚ ਵੀ। ਆ ਲਓ, ਇਹਦਾ ਸੈਕਿੰਡ ਕਲਰ। ਦੋਨੇ ਕਲਰ ਰਿਪੀਟ ਆ, ਪਿੰਕ ਕਲਰ, ਪੀਚ ਕਲਰ, ਦੋਨੇ ਕਲਰ ਸੁਪਰ ਹਿੱਟ ਆ। ਜਿਹੜਾ ਮਰਜ਼ੀ ਕਲਰ ਦੋਨਾਂ ਚੋਂ ਲੈ ਸਕਦੇ ਹੋ। ਲਓ ਜੀ, ਔਰੇਂਜ ਰਸਟ ਸ਼ੇਡ, ਇਹਦੀ ਵੀ ਪ੍ਰਿੰਟਿੰਗ ਪੂਰੀ ਸੁਪਰ ਹਿੱਟ ਆ। ਆ ਲਓ ਜੀ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਪੀਸ। ਕੋਈ ਵੀ ਨਹੀਂ, ਇੱਕ ਵੀ ਪੀਸ ਕਹਿ ਦੋ ਵੀ ਦੀਦੀ ਹਾਂਜੀ ਆਹ ਪੀਸ ਡਲ ਆ ਜਾਂ ਪ੍ਰਿੰਟਿੰਗ ਹੀ ਬਹੁਤ ਸੁਪਰ ਹਿੱਟ ਨੇ। ਫੈਬਰਿਕ ਤਾਂ ਜਿਹੜਾ ਸੁਪਰ ਹੈਗਾ ਹੈਗਾ, ਪ੍ਰਿੰਟਿੰਗ ਵੀ ਹਰ ਚੀਜ਼ ਪੂਰੀ ਵਧੀਆ ਆਈ ਆ ਇਹ ਵਾਲੇ ਫੈਬਰਿਕ ਦੇ ਵਿੱਚ। ਤੇ ਪੂਰੇ ਲੋਟ ਦੇ ਵਿੱਚ ਹਜ਼ਾਰ ਹਜ਼ਾਰ ਸੂਟ 750 ਦੇ ਵਿੱਚ ਮਿਲ ਰਹੇ ਨੇ, 1400 ਦੇ ਵਿਦਆਊਟ ਐਨੀ ਕੋਰੀਅਰ ਦੇ ਨਾਲ ਤੁਹਾਡੇ ਘਰ ਤੱਕ ਪਹੁੰਚ ਰਹੇ ਨੇ 1500 ਦੇ ਵਿੱਚ। ਹੋਰ ਦੱਸੋ ਹੁਣ ਕੀ ਚਾਹੀਦਾ ਜੀ? ਬਹੁਤ ਸੋਹਣੀ ਕਲੈਕਸ਼ਨ ਆ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਆ ਲਓ ਜੀ, ਇਹਦੇ ਵਿੱਚ ਪਹਿਲਾਂ ਆਪਣੇ ਕੋਲ ਬਲੈਕ ਕਲਰ ਆਇਆ ਸੀ, ਇਹ ਹੁਣ ਦੋ ਤਿੰਨ ਕਲਰਾਂ ਤੇ ਆ ਗਿਆ ਪ੍ਰਿੰਟ। ਆ ਲਓ ਵਾਈਟ, ਦੇਖੋ ਫਲਾਵਰ ਆਏ ਨੇ ਜਿਵੇਂ ਅੱਡ ਅੱਡ ਰੱਖੇ ਹੁੰਦੇ ਨੇ ਉੱਤੇ, ਇਦਾਂ ਲੱਗਦੇ ਨੇ। ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਵਧੀਆ ਸਾਰਾ ਫੈਬਰਿਕ ਆ। ਹਰੇਕ ਭੈਣ ਨੂੰ ਮਿਲਣਗੇ। ਬਸ ਪਲੀਜ਼ ਸਕਰੀਨਸ਼ਾਟ, ਮੈਂ ਕਹੀ ਜਾਂਦੀ ਆ ਕਿ ਪੰਜ ਸੱਤ ਸੂਟਾਂ ਦੇ ਲੈ ਲਿਓ, ਯਾਨੀ ਕਿ ਜਿੰਨੇ ਸੂਟ ਲੈਣੇ ਆ ਉਦੋਂ ਡਬਲ ਸਕਰੀਨਸ਼ਾਟ ਲਿਓ, ਤਾਂ ਹੀ ਤੁਹਾਨੂੰ ਮਿਲਣਗੇ ਜੀ ਸੂਟ। ਆ ਲਓ, ਬਹੁਤ ਹੀ ਪਿਆਰੀ, ਬਹੁਤ ਸੋਹਣੀ ਕਲੈਕਸ਼ਨ ਆ। ਲਾਸਟ ਵੀਡੀਓ ਆ, ਇਸ ਤੋਂ ਬਾਅਦ ਪ੍ਰਿੰਟਿੰਗ ਨਹੀਂ ਆਉਣੀ। ਇਹੀ ਸਮਝ ਲਓ ਕਿ ਪ੍ਰਿੰਟਿੰਗ ਦੀ ਲਾਸਟ ਵੀਡੀਓ ਆ। ਪਲੀਜ਼ ਜਲਦੀ ਜਲਦੀ ਹੁਣ ਸਕਰੀਨਸ਼ਾਟ ਲੈ ਲਓ। ਹਰ ਮੌਸਮ ਦੇ ਵਿੱਚ ਪੈਣ ਵਾਲੇ ਆ, ਇਹ ਨਹੀਂ ਇਹ ਗਰਮੀਆਂ ਵਾਲੇ ਆ, ਇਹ ਸਿਆਲ ਵਾਲੇ ਆ, ਕੁਝ ਵੀ ਨਹੀਂ। ਹਰ ਮੌਸਮ 'ਚ ਪੂਰੀ ਸਕੂਨਦਾਰ ਕੱਪੜਾ ਆਰਾਮ ਦੇ ਨਾਲ ਪਾਉਂਗੇ ਤੇ ਇੱਕ ਵਾਰ ਲੈ ਕੇ ਦੁਬਾਰਾ ਜ਼ਰੂਰ ਕਹੋਗੇ ਕਿ ਦੀਦੀ ਜੇ ਹੋਰ ਸੂਟ ਹੈਗੇ ਤਾਂ ਜ਼ਰੂਰ ਸਾਨੂੰ ਸੈਂਡ ਕਰੋ। ਇੰਨੀ ਸਾਡੀ ਜਾਣੀ ਕਿ ਤੀਜੀ ਚੌਥੀ ਵੀਡੀਓ ਇਹ ਵਾਲੇ ਫੈਬਰਿਕ ਦੀ ਨਿਕਲਣ ਲੱਗੀ ਆ, ਪਰ ਸੁਪਰ ਡਿਮਾਂਡ ਆ ਇਹਦੀ। ਦੇਖੋ ਪ੍ਰਿੰਟਿੰਗ ਚੈੱਕ ਕਰਿਓ ਕਿੰਨੀ ਸੋਹਣੀ ਆ ਸਾਰੀ। ਲਾਈਟ ਡਾਰਕ ਦਾ ਕੰਟਰਾਸਟ ਬਹੁਤ ਸੋਹਣਾ, ਬਹੁਤ ਹੀ ਪਿਆਰਾ। ਫੁੱਲ ਫਲਾਵਰਾਂ ਤੋਂ ਕੁਝ ਹਟ ਕੇ ਲੈਣਾ ਚਾਹੁੰਦੀਆਂ ਨੇ ਭੈਣਾਂ, ਗਰਲਿਸ਼ ਲੁੱਕ ਦੇ ਸੂਟ ਨੇ, ਬਹੁਤ ਸੋਹਣੀ ਪ੍ਰਿੰਟਿੰਗ ਆ। ਨਾਲ ਸੇਮ ਆਊਗੀ ਬਾਟਮ ਪਰਪਲ ਸ਼ੇਡ ਦੀ ਹੋਈ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ, ਡਿਜ਼ਾਈਨਿੰਗ ਮਿਲੂਗੀ, ਕਲਰ ਕਿਸੇ ਕਿਸੇ ਦੇ ਵਿੱਚ ਮਿਲਣਗੇ। ਆ ਲਓ, ਆਹ ਕਰੋ ਚੈੱਕ ਡਿਜ਼ਾਈਨ, ਦੇਖੋ। ਆਹ ਡਿਜ਼ਾਈਨ ਦੀ ਉਦੋਂ ਪੂਰੀ ਡਿਮਾਂਡ ਸੀ, ਪਤਾ ਨਹੀਂ ਕਿੰਨੀਆਂ ਕੁ ਭੈਣਾਂ ਨੂੰ ਉਦੋਂ ਕਹਿਣਾ ਪਿਆ ਕਿ ਨਹੀਂ ਜੀ ਹੈ ਨਹੀਂਗਾ। ਉਦੋਂ ਆਪਣੇ ਕੋਲ ਆਲ ਓਵਰ ਚ ਆਇਆ ਸੀ, ਹੁਣ ਇਹ ਆ ਗਿਆ ਮੈਚਿੰਗ ਦੇ ਵਿੱਚ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਫਟਾਫਟ ਸਕਰੀਨਸ਼ਾਟ ਲੈ ਲਿਓ, WhatsApp ਕਰ ਦਿਓ। ਆ ਲਓ ਜੀ, ਆ ਲਓ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਡਿਜ਼ਾਈਨ ਨੇ, ਬਹੁਤ ਹੀ ਪਿਆਰੇ ਨੇ, ਕਲਰ ਬਹੁਤ ਸੋਹਣੇ ਨੇ, ਜਾਣੀ ਕਿ ਰੂਹ ਖੁਸ਼ ਹੁੰਦੀ ਹੈ ਇਹਨਾਂ ਨੂੰ ਖੋਲ ਖੋਲ ਕੇ। ਇੰਨੀ ਸੋਹਣੀ ਤੇ ਇੰਨਾ ਪੂਰਾ ਫਰੈਸ਼, ਕੋਈ ਇਹ ਨਹੀਂ ਵੀ ਕਿਤੇ ਰੁਕਿਆ ਪਿਆ ਸੀ, ਬਸ ਲਾਸਟ ਮੌਸਮ ਦਾ ਲਾਸਟ ਹੋ ਰਿਹਾ ਤਾਂ ਕਰਕੇ ਜੋ ਵੀ ਪਿੱਛੇ ਪਿਆ ਸੀ ਫੈਕਟਰੀ ਦੇ ਵਿੱਚ ਸਾਰਾ ਲੋਟ ਦੇ ਵਿੱਚ ਆ ਗਿਆ, ਪਰ ਸਾਰਾ ਫਰੈਸ਼ ਮਾਲ ਆਇਆ। ਕੋਈ ਵੀ ਇਹ ਨਹੀਂ ਹੈਗਾ ਵੀ ਕਈ ਹੁੰਦਾ ਵੀ 3 ਮੀਟਰ ਦਾ ਕੱਪੜਾ ਗਿਆ, 4 ਮੀਟਰ ਦੇ ਟੋਟੇ ਕੱਢ ਤੇ ਉਹਨਾਂ ਨੇ ਜੀ ਲੋਟ ਚ ਆ ਗਿਆ। ਨੋ, ਬਿਲਕੁਲ ਹੀ ਫਰੈਸ਼ ਆ ਪੀਸ ਤੇ ਪੂਰੇ ਵਧੀਆ ਸੁਪੀਰੀਅਰ ਸਾਰੀ ਕਾਟਨ ਆ। ਮੈਂ ਬਾਰ-ਬਾਰ ਇਹੀ ਤਾਂ ਕਹਿ ਰਹੀ ਹਾਂ ਕਿ ਭੈਣੋ ਪਲੀਜ਼ ਇਹ ਵਾਲੀਆਂ ਚੀਜ਼ਾਂ ਬਾਰ-ਬਾਰ ਨਹੀਂ ਮਿਲਦੀਆਂ, ਸੋ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤਾਂ ਕਿ ਤੁਹਾਨੂੰ ਸੂਟ ਮਿਲ ਸਕਣ। ਹਲੋ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਲਾਈਟ ਜਿਹਾ ਕਲਰ, ਮੰਮੀ ਲਈ, ਦਾਦੀ ਲਈ, ਕਿਸੇ ਲਈ ਵੀ ਲੈਣਾ ਤੁਸੀਂ। ਮੀਡੀਅਮ ਜਿਹਾ ਚਾਰਟ, ਫੁੱਲ ਫਲਾਵਰਾਂ ਤੋਂ ਕੁਝ ਹਟ ਕੇ ਜੇ। ਗ੍ਰੇ ਕਲਰ ਆ, ਗ੍ਰੇ ਦੇ ਨਾਲ ਕਰੀਮ ਦਾ ਕੰਬੀਨੇਸ਼ਨ ਆ, ਬਹੁਤ ਸੋਹਣਾ ਪ੍ਰਿੰਟ ਆ। ਆ ਲਓ ਜੀ, ਨਿੱਕੀ ਬੂਟੀ ਦਾ ਪ੍ਰਿੰਟ, ਇਹ ਵੀ ਮੀਡੀਅਮ ਜਾਂ ਓਲਡ ਏਜ ਲਈ ਤੁਸੀਂ ਲੈਣਾ ਚਾਹੁੰਦੇ ਹੋ, ਬਹੁਤ ਹੀ ਵਧੀਆ। ਆ ਲਓ, ਕੱਪੜਾ ਪੂਰਾ ਫਾਈਨ, ਪਾ ਕੇ ਇੰਨਾ ਸਕੂਨ ਮਿਲੂਗਾ ਉਹਨਾਂ ਨੂੰ। ਕਾਟਨ ਨੂੰ ਤੁਸੀਂ ਜਿਹੜੀ ਆਮ 500 700 ਵਾਲੇ ਸੂਟ ਆਪਾਂ 500-600 ਵਾਲੇ ਤਾਂ ਗਰਮੀਆਂ ਦੇ ਵਿੱਚ ਲੈਂਦੇ ਹੀ ਲੈਂਦੇ ਆ, ਪਰ ਇਹ ਪੂਰੀ ਸੁਪੀਰੀਅਰ ਜਿਹੜੀ ਹਜ਼ਾਰ ਹਜ਼ਾਰ, ਕਈ ਭੈਣਾਂ ਦਾ ਆਪਣੇ ਵਰਗੀਆਂ, ਮੈਂ ਵੀ ਖੁਦ ਵੀ ਜ਼ਿਆਦਾ ਮਹਿੰਗਾ ਸੂਟ ਆਪਾਂ ਕਹਿ ਦਿੰਦੇ ਹਾਂ ਨਹੀਂ ਜੀ ਅਸੀਂ ਇੰਨਾ ਮਹਿੰਗਾ ਹੀ ਲੈ ਸਕਦੇ। ਹੁਣ ਉਹੀ ਹਜ਼ਾਰ ਹਜ਼ਾਰ ਵਾਲੇ ਸੂਟ ਆ ਜਿਹੜੇ ਤੁਹਾਨੂੰ 750 ਦੇ ਵਿੱਚ ਮਿਲ ਰਹੇ ਨੇ ਤੇ ਇੰਨੇ ਸੋਹਣੇ ਪ੍ਰਿੰਟ ਨੇ, ਇੰਨਾ ਸੋਹਣਾ ਫੈਬਰਿਕ ਆ, ਹੋਰ ਦੱਸੋ ਕੀ ਚਾਹੀਦਾ ਜੀ। ਬਹੁਤ ਵਧੀਆ ਕਲੈਕਸ਼ਨ ਆ, ਬਹੁਤ ਹੀ ਵਧੀਆ ਡਿਮਾਂਡ ਆ ਇਹਨਾਂ ਦੀ। ਬਸ ਕਲਰ ਚਾਰਟ ਡਿਜ਼ਾਈਨ ਚੈੱਕ ਕਰੀ ਚੱਲੋ ਤੇ ਆਪਣੇ ਆਪਣੇ ਆਰਡਰ ਬੁੱਕ ਕਰਵਾਈ ਚੱਲੋ। ਵੀਡੀਓ ਪੈਣ ਸਾਰ ਸਾਰੇ ਵੀਡੀਓ ਦਾ ਰਿਸਪੌਂਸ ਆ ਜਾਣਾ। ਆ ਲਓ ਜੀ, ਇਹ ਵੀ ਡਿਜ਼ਾਈਨ ਰਿਪੀਟ ਆਪਣੇ ਕੋਲੇ। ਆ ਲਓ ਜੀ, ਬਲੈਕ ਕਲਰ, ਇਹਦੇ ਨਾਲ ਦਾ ਨੀਚੇ ਆਪਾਂ ਇੱਕ ਕਲਰ ਖੋਲ ਚੁੱਕੇ ਆ, ਬਹੁਤ ਸੋਹਣੀ ਪ੍ਰਿੰਟਿੰਗ ਆ, ਇਹ ਵੀ ਰਿਪੀਟ ਆ ਆਪਣੇ ਕੋਲੇ। ਆ ਲਓ, ਇਹਦੇ ਵਿੱਚ ਹੋਰ ਕਲਰ ਨਿਊ ਐਡ ਆਨ ਹੋ ਚੁੱਕੇ ਨੇ। ਆ ਲਓ, ਇਹ ਹੈਗਾ ਆਲ ਓਵਰ 5 ਮੀਟਰ ਦਾ, ਸੇਮ ਇਹਦੇ ਨਾਲ ਦਾ ਸੇਮ ਪ੍ਰਿੰਟ ਆ, ਇਹ ਮੈਚਿੰਗ ਦੇ ਉੱਪਰ ਆ, ਇਹ ਹੈਗਾ ਆਲ ਓਵਰ ਦੇ ਉੱਪਰ। ਜਿਹੜਾ ਵੀ ਸੂਟ ਚਾਹੀਦਾ ਹੋਇਆ ਲੈ ਸਕਦੇ ਹੋ।
ਆ ਲਓ ਜੀ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ। ਆਹ ਵਾਲੇ ਕਲਰ ਦੀ ਪਿਛਲੀ ਵਾਰ ਦੀ ਵੀਡੀਓ 'ਚ ਬਹੁਤ ਡਿਮਾਂਡ ਸੀਗੀ, ਹੁਣ ਇਹ ਫੇਰ ਆ ਗਿਆ। ਲਾਈਟ ਜਿਹਾ ਕਲਰ ਆ, ਬਹੁਤ ਸੋਹਣਾ, ਬਹੁਤ ਪਿਆਰਾ। ਇਹ ਲਾਈਟ ਜਿਹਾ ਔਰੇਂਜ ਸ਼ੇਡ ਵਾਂਗੂ ਆ, ਬਿਲਕੁਲ ਹੀ ਲਾਈਟ ਆ, ਨਾ ਜ਼ਿਆਦਾ ਡਾਰਕ ਨਾ ਮੀਡੀਅਮ, ਬਿਲਕੁਲ ਲਾਈਟ ਕਲਰ ਆ, ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ ਜੀ, ਨੈਕਸਟ ਦੇਖੋ, ਇਹ ਵੀ ਆਲ ਓਵਰ ਸੂਟ ਆ, 5 ਮੀਟਰ ਦੀ ਕੱਟ ਆ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਵਧੀਆ। ਲੈਸਿਸ ਪਾਈਪਿੰਗ ਦੇ ਨਾਲ ਇਹੀ ਸੂਟਾਂ ਦੀ ਗ੍ਰੇਸ ਬਹੁਤ ਸੋਹਣੀ ਆਉਂਦੀ ਆ। ਪ੍ਰਿੰਟ ਕਾਫੀ ਨੇ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰ ਲਓ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਆ, ਨਾਲ ਇਹਦੇ ਸੇਮ ਕੰਟਰਾਸਟ ਬਾਟਮ ਆ। ਆ ਲਓ ਜੀ, ਇਹ ਪ੍ਰਿੰਟਿੰਗ ਹਰ ਫੈਬਰਿਕ ਦੇ ਉੱਪਰ ਆ ਰਹੀ ਆ, ਟੈਬੀ ਤੇ ਵੀ ਆ ਰਹੀ ਹੈ। ਦੋ ਪ੍ਰਿੰਟ ਨੇ, ਇੱਕ ਨੀਚੇ ਆਪਾਂ ਖੋਲਿਆ ਸੀ, ਇੱਕ ਇਹ ਵਾਲਾ ਵਾ। ਦੋਨੇ ਦੇ ਦੋਨੇ ਪ੍ਰਿੰਟ ਹਰ ਕੱਪੜੇ ਦੇ ਉੱਪਰ ਆ ਰਹੇ ਨੇ। ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਪ੍ਰਿੰਟ ਇਹ। ਆ ਲਓ ਜੀ, ਇਹ ਵੀ ਪ੍ਰਿੰਟ ਪੂਰਾ ਸੁਪਰ ਹਿੱਟ ਆ। ਚੈੱਕ ਕਰੋ ਪ੍ਰਿੰਟ ਨੂੰ, ਬਹੁਤ ਸੋਹਣਾ ਗ੍ਰੀਨ ਕਲਰ ਦੇ ਉੱਪਰ ਆ, ਮੂੰਗੀਆ ਗ੍ਰੀਨ ਜਿਹਾ ਕਲਰ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ। ਫੈਬਰਿਕ ਬਹੁਤ ਫਾਈਨ ਆ, ਫੈਬਰਿਕ ਵੱਲੋਂ ਤਾਂ ਬੇਫਿਕਰ ਰਹੋ, ਬਹੁਤ ਸੋਹਣਾ ਫੈਬਰਿਕ ਆ। ਲਓ ਜੀ, ਆਲ ਓਵਰ 5 ਮੀਟਰ ਦੀ ਕੱਟ, ਇਹਦੇ ਨਾਲ ਮੈਚਿੰਗ ਬਾਟਮ ਨਹੀਂ, ਇਹ ਆਲ ਓਵਰ ਆ। ਮੈਂ ਬਾਰ-ਬਾਰ ਸਾਰੇ ਦੱਸ ਰਹੀ ਹਾਂ ਕਿ ਕਿਹੜਾ ਆਲ ਓਵਰ ਆ ਜੀ, ਕਿਹੜਾ ਮੈਚਿੰਗ ਆ, ਸੋ ਉਸ ਹਿਸਾਬ ਨਾਲ ਆਰਡਰ ਕਰਿਓ, ਕਿਉਂਕਿ ਜਿਹੜੀਆਂ ਭੈਣਾਂ ਮੈਚਿੰਗ ਲਾਈਕ ਕਰਦੀਆਂ, ਮੈਚਿੰਗ ਕਈ ਕਹਿ ਦਿੰਦੇ ਆ ਕਿ ਸਾਡਾ ਬਣਦਾ ਨਹੀਂ, ਸਾਡਾ ਆਲ ਓਵਰ ਸੂਟ ਹੀ ਬਣਦਾ ਵਾ, ਸੋ ਉਹਨਾਂ ਲਈ ਆਲ ਓਵਰ ਦੀ ਵੀ ਚੋਇਸ ਹੈ। ਨਿੱਕੀ ਬੂਟੀ ਦਾ ਆ ਗਿਆ, ਜਿਵੇਂ ਮਰਜ਼ੀ ਜਿਹੜੀ ਮਰਜ਼ੀ ਏਜ ਚ ਪਾ ਸਕਦੇ ਹੋ। ਪਿਸਤਾ ਗ੍ਰੀਨ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ ਇਹ ਵੀ।
ਆ ਲਓ ਜੀ, ਚੈੱਕ ਕਰੋ, ਪ੍ਰਿੰਟ ਬਹੁਤ ਸੋਹਣਾ, ਇਹਦੀ ਵੀ ਡਿਮਾਂਡ ਬਹੁਤ ਰਹੀ ਹੈ। ਇਹਦੇ ਵਿੱਚ ਇਹ ਕੱਪੜਾ ਇਦਾਂ ਦਾ ਵਾ ਨਾ, ਇਹਦੇ ਵਿੱਚ ਲਾਈਨਿੰਗ ਆ, ਲਾਈਨਿੰਗ ਜਿਵੇਂ ਟੈਬੀ ਦੇ ਵਿੱਚ ਲਾਈਨਿੰਗ ਆ ਰਹੀ ਹੈ, ਕਾਟਨ ਦੇ ਵਿੱਚ ਲਾਈਨਿੰਗ ਆ, ਪਿਓਰ ਕਾਟਨ ਦੇ ਵਿੱਚ ਦੇਖ ਲਓ ਲਾਈਨਿੰਗ ਆ, ਡਿਜ਼ਾਈਨਿੰਗ, ਪ੍ਰਿੰਟਿੰਗ, ਇਸੇ ਕਰਕੇ ਬਹੁਤ ਜ਼ਿਆਦਾ ਭੈਣਾਂ ਨੇ ਪਸੰਦ ਕੀਤਾ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਵਧੀਆ ਪ੍ਰਾਈਸ ਰੇਂਜ ਦੇ ਉੱਪਰ ਨੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ। ਤੇ ਜਿਹੜੀਆਂ ਭੈਣਾਂ ਪਿਛਲੀਆਂ ਵੀਡੀਓ 'ਚ ਰਹਿ ਗਈਆਂ ਸੀ, ਆਪਣੀਆਂ 2-3 ਵੀਡੀਓ ਨਿਕਲ ਚੁੱਕੀਆਂ ਇਹ ਫੈਬਰਿਕ ਦੇ ਉੱਪਰ। ਆ ਲਓ ਜੀ, ਪ੍ਰਿੰਟਿੰਗ ਬਹੁਤ ਆ ਆਪਣੇ ਕੋਲ ਆਈ। ਸੋ ਕੋਸ਼ਿਸ਼ ਇਹੀ ਰਹੂਗੀ ਕਿ ਇਸ ਵਾਰ ਕਿਸੇ ਨੂੰ ਸੋਲਡ ਆਊਟ ਨਾ ਕਹਿਣਾ ਪਵੇ, ਹਰ ਭੈਣ ਤੱਕ ਸੂਟ ਪਹੁੰਚ ਸਕਣ। ਇਹ ਵੀ ਆਲ ਓਵਰ ਆ, 5 ਮੀਟਰ ਦੀ ਕੱਟ ਆ, ਪੈਰਟ ਗ੍ਰੀਨ ਕਲਰ ਆ, ਬਹੁਤ ਸੋਹਣਾ। ਆ ਲਓ, ਆ ਲਓ ਜੀ, ਇਹ ਵੀ ਆਲ ਓਵਰ ਸੂਟ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਲਓ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਆ, ਬਹੁਤ ਸੋਹਣੀ ਕਲੈਕਸ਼ਨ ਆ। ਆ ਲਓ ਜੀ, ਬਲੈਕ ਕਲਰ, ਇਹਦੇ ਵਿੱਚ ਕਰੀਮ ਸ਼ੇਡ ਵੀ ਆਇਆ ਸੀ, ਬਟ ਹੁਣ ਮੈਨੂੰ ਲੱਗਦਾ ਕੱਲਾ ਬਲੈਕ ਹੀ ਆਇਆ ਵਾ, ਕਰੀਮ ਵਾਲਾ ਇਸ ਵਾਰ ਨਹੀਂ ਆਇਆ। ਨਾਲ ਇਹਦੇ ਸੇਮ ਮਿਲੂਗੀ ਮੈਚਿੰਗ ਬਾਟਮ। ਵੀਡੀਓ ਆਪਣੀ ਕਾਫੀ ਲੰਬੀ ਹੋ ਜਾਣੀ ਆ। ਲੰਬੀ ਹੋਣ ਦਾ ਕਾਰਨ ਇਹੀ ਆ ਕਿ ਇਸ ਵਾਰ ਪ੍ਰਿੰਟ ਥੋੜੇ ਜਿਹੇ ਵੱਧ ਲੈ ਕੇ ਆਏ ਆ, ਜਿੰਨਾ ਵੀ ਹੋ ਸਕਿਆ ਵੀ ਦਿਖਾ ਸਕੀਏ ਤਾਂ ਕਿ ਸਾਰੀਆਂ ਭੈਣਾਂ ਨੂੰ ਮਿਲ ਜਾਣ, ਕਿਉਂਕਿ ਬਹੁਤ ਭੈਣਾਂ ਤਾਂ ਗੁੱਸੇ ਵੀ ਹੋ ਗਈਆਂ ਸੀ ਕਿ ਤੁਸੀਂ ਤਾਂ ਸਾਨੂੰ ਦਿੰਦੇ ਹੀ ਨਹੀਂ ਜੀ, ਹਰ ਵੀਡੀਓ 'ਚ ਸੋਲਡ ਆਊਟ ਕਹਿ ਦਿੰਦੇ ਹੋ। ਸੋ ਆ ਲਓ ਜੀ, ਇਹਦਾ ਸ਼ਾਇਦ ਇੱਕ ਮੈਚਿੰਗ ਵੀ ਆਪਾਂ ਨੀਚੇ ਖੋਲਿਆ ਸੇਮ ਕਲਰ ਦੇ ਵਿੱਚ। ਇਹ ਆਲ ਓਵਰ 5 ਮੀਟਰ ਦੀ ਕੱਟ ਆ। ਇਹਦੇ ਵਿੱਚ ਬਲੂ ਕਲਰ ਹੈਗਾ ਵਾ, ਇੱਕ ਹੈਗਾ ਜੀ ਆਹ ਵਾਲਾ ਬਲੂ, ਆ ਹੈਗਾ ਵਾ ਬਲੈਕ ਬਲੂ ਜਿਹਾ ਕਲਰ, ਜਿਹੜਾ ਨੇਵੀ ਬਲੂ ਜਿਹਾ ਕਹਿ ਦਈਏ, ਡਾਰਕ ਬਲੂ, ਉਦਾਂ ਦਾ ਕਲਰ ਆ। ਲਿਫਾਫੇ ਦੇ ਵਿੱਚ ਪਤਾ ਵੀ ਨਹੀਂ ਚੱਲਦਾ ਜੀ। ਆ ਲਓ, ਬਲੈਕ ਕਲਰ ਆ ਇਹ, ਪ੍ਰੋਪਰ ਬਲੈਕ ਕਲਰ ਆ ਇਹ। ਆ ਲਓ, ਇਹ ਹੈਗਾ ਬਲੂ ਸ਼ੇਡ, ਆਲ ਓਵਰ 5 ਮੀਟਰ ਆ। ਆ ਬਲੈਕ ਪੀਸ ਦੋ ਮਿਲ ਜਾਣਗੇ ਇਹਦੇ ਨਾਲ ਦਾ, ਆਪਾਂ ਨੀਚੇ ਖੋਲ ਚੁੱਕੇ ਆ ਪੀਸ।
ਆ ਲਓ ਜੀ, ਅਗਲਾ ਪੀਸ ਚੈੱਕ ਕਰ ਲਓ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਆ। ਇਹਦਾ ਇੱਕ ਕਲਰ ਨੀਚੇ ਵੀ ਖੁੱਲਿਆ ਵਾ, ਇਹ ਹੈਗਾ ਪੀਚ ਦੇ ਨਾਲ ਕੰਟਰਾਸਟ, ਬਹੁਤ ਸੋਹਣਾ ਵਾ। ਕਲਰ ਹਰ ਤਰ੍ਹਾਂ ਦੇ ਆ ਇਹਦੇ ਵਿੱਚ, ਲਾਈਟ ਡਾਰਕ ਜਿੱਦਾਂ ਦੇ ਵੀ ਤੁਸੀਂ ਲਾਈਕ ਕਰਦੇ ਹੋ ਉਦਾਂ ਦਾ ਕਲਰ ਲੈ ਸਕਦੇ ਹੋ। ਹਰ ਭੈਣ ਦੀ ਚੋਇਸ ਦੇ ਸੂਟ ਨੇ ਇਹਦੇ ਵਿੱਚ, ਕਿਉਂਕਿ ਪ੍ਰਿੰਟ ਸੂਟ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਨਹੀਂ ਕੋਈ ਵੀ ਭੈਣ ਹੋਵੇ ਵੀ ਨਾ ਪਸੰਦ ਕਰਦੀ ਹੋਵੇ। ਇਹ ਚੀਜ਼ਾਂ ਹਰ ਇੱਕ ਭੈਣ ਦੀ ਪਸੰਦ ਨੇ। ਆ ਲਓ, ਇਹ ਵੀ ਡਿਜ਼ਾਈਨ ਸੁਪਰ ਹਿੱਟ ਆ, ਬਹੁਤ ਸੋਹਣਾ। ਪੀਚ ਜਿਹਦਾ ਰਸਟ ਪੀਚ ਜਿਹਦਾ ਮਿਕਸਚਰ ਜਿਹਾ ਕਲਰ ਆ। ਸ਼ਰਟ ਦੇਖੋ ਕਿੰਨੀ ਪਿਆਰੀ ਆ, ਕਿੰਨੀ ਸੋਹਣੀ ਆ। ਆ ਲਓ ਜੀ, ਇਹਦੀ ਸ਼ਰਟ ਹੈਗੀ ਆ ਇਹ ਵਾਲੀ। ਆ ਲਓ ਜੀ, ਨਾਲ ਇਹਦੇ ਪਲੇਨ ਬਾਟਮ। ਆ ਲਓ ਜੀ, ਬਲੂ ਵੀ ਦੋ ਆ, ਦੋ ਪੀਸ ਨੇ ਇਹ। ਪਹਿਲਾਂ ਮੈਂ ਦਿਖਾ ਚੁੱਕੀ ਹਾਂ ਇਹਦੇ ਨਾਲ ਦਾ ਪੀਸ। ਆ ਵੀ ਆਪਾਂ ਦੇਖ ਲਿਆ ਪਿੰਕ ਕਲਰ, ਇਹ ਵੀ ਦੋ ਪੀਸ ਨੇ। ਆ ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਪੀਸ, ਆਲ ਓਵਰ 5 ਮੀਟਰ ਦੇ ਉੱਪਰ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣਾ ਪ੍ਰਾਈਸ ਰੇਂਜ ਆ ਤੇ ਬਹੁਤ ਸੋਹਣਾ ਫੈਬਰਿਕ ਆ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ, ਬਹੁਤ ਸੁਪਰ ਹਿੱਟ, ਇੱਕ ਤੋਂ ਇੱਕ ਪ੍ਰਿੰਟ ਲੈ ਕੇ ਆਈ ਆ। ਸੋ ਪਲੀਜ਼ ਹੁਣ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਜਿਹੜੇ ਵੀ ਸੂਟ ਮੰਗਵਾਉਣੇ ਆ, ਤੇ ਪਲੀਜ਼ 4-5 ਸੂਟਾਂ ਦੀ ਚੋਇਸ ਜ਼ਰੂਰ ਰੱਖਿਓ ਤਾਂ ਕਿ ਤੁਹਾਨੂੰ ਸੂਟ ਇਹਨਾਂ ਚੋਂ ਮਿਲ ਸਕਣ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।